ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਪੰਜਗਰਾਈ ਖੁਰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਾਘਾ ਮੋਗਾ ਤੇ ਫਰੀਦਕੋਟ ਦੀ ਹੱਦ ਤੇ ਪਿੰਡ ਰਹਿ ਜਾਂਦਾ ਜੀ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਰੋਡ ਤੇ ਜਾਂਦੇ ਆ ਜੀ, ਜਿੱਥੇ ਹੱਦ ਪੈਂਦੀ ਆ ਜੀ, ਉਸ ਜਗ੍ਹਾ ਇਹ ਹੱਦ ਇਸ ਪਿੰਡ ਦੇ ਵਿੱਚ ਹੀ ਆ ਜੀ। ਨਾਲ ਪੰਜਗਰਾਈ ਕਲਾਂ ਆ ਜਾਂਦਾ ਜੀ, ਉਹ ਫਰੀਦਕੋਟ 'ਚ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਤਾਂ ਕੱਟੀਆਂ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਇੱਕ ਬੂਰੀ ਨੀਲੀ ਰਾਵੀ ਆ, ਕਾਲੀਆਂ ਨੇ ਜੀ, ਤੇ ਇੱਕ ਬਾਈ ਕੋਲ ਹਾਲੈਂਡ ਟਰੈਕਟਰ ਵਿਕਾਊ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਜਸਵੰਤ ਸਿੰਘ ਹੈ ਜੀ, ਪਿੰਡ ਪੰਜਗਰਾਈ ਖੁਰਦ, ਜ਼ਿਲ੍ਹਾ ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਘਰ ਕਿੱਥੇ ਰਹਿ ਜਾਂਦਾ ਬਾਈ ਆਪਣਾ ਪਿੰਡ 'ਚ?
ਘਰ ਆਪਣਾ ਜੀ ਖੇਤਾਂ ਦੇ ਵਿੱਚ ਰਹਿੰਦੇ ਹਾਂ ਜੀ ਆਪਾਂ, ਖੇਤਾਂ 'ਚ ਘਰ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ
ਇੱਕ ਨੰਬਰ ਤੋਂ ਬਾਈ ਕਾਲੀ ਤੋਂ ਸ਼ੁਰੂ ਕਰਾਂਗੇ ਜੀ। ਉਮਰ ਕਿੰਨੀ ਕਾ ਬੱਚੇ ਦੀ ਜੀ ਇਹਦੀ?
ਹਾਂਜੀ। ਇਹਦੀ ਉਮਰ ਹੈਗੀ ਜੀ ਅਠਾਰਾਂ ਕੁ ਮਹੀਨਿਆਂ ਦੀ ਹੈ ਜੀ।
ਦੰਦੋ ਗਰੰਟਡ ਖੀਰੀ ਹੈ ਜੀ,
ਹਾਂਜੀ, ਖੀਰੀਆਂ ਸਾਰੀਆਂ ਕੱਟੀਆਂ ਖੀਰੀਆਂ ਜੀ ਆਪਣੀਆਂ।
ਕੋਈ ਦੋਂਦੀ ਨਹੀਂ ਹੋਣੀ ਜੀ। ਕਿਸੇ ਦੇ ਕੋਈ ਫੋੜ ਸ਼ਾਂਕ ਹੋਵੇ ਵੀਰੇ?
ਹਾਂਜੀ ਹਾਂਜੀ ਹਾਂ, ਨਾ ਜੀ ਨਾ, ਚਾਰ ਚਾਰ ਥਣ ਸਾਰਿਆਂ ਦੇ ਜੀ।
ਫੁੱਲ ਗਾਰੰਟੀ ਹੋਊਗੀ ਜੀ।
ਹਾਂਜੀ ਹਾਂਜੀ, ਫੁੱਲ ਗਾਰੰਟੀ।
ਠੀਕ ਆ, ਇਹਨੂੰ ਨਾਲ ਦੀ ਨਾਲ ਵੀਰੇ ਤੋੜ ਕੇ ਦਿਖਾ ਦਿਓ ਜੀ।
ਹਾਂਜੀ ਹਾਂਜੀ ਹਾਂਜੀ।
ਉਮਰ ਲਗਭਗ ਬਾਈ ਦੱਸਦਾ ਕਿ ਅਠਾਰਾਂ ਮਹੀਨੇ ਆ ਜੀ, ਬਾਕੀ ਮੁਰਾ 'ਚ ਪੈਂਦੀ ਆ। ਸਿੰਗ ਕਰਮ ਵਾਲੀ ਗੋਲ ਕਰਦੀ ਹੁੰਦੀ ਆ। ਮਾਂ ਦਾ ਦੁੱਧ ਬਾਈ ਕਿੰਨਾ ਕੁ ਜੀ ਇਹਦਾ?
ਵੀ ਚੰਗੇ ਘਰੋਂ ਲਈ ਆ, ਦੱਸਦੇ ਸੀਗੇ ਸੋਲਾਂ ਕੁ ਲੀਟਰ ਦੁੱਧ ਸੀਗਾ ਜੀ।
ਠੀਕ ਆ, ਮਾਲਕਾਂ ਦੇ ਦੱਸਣ ਮੁਤਾਬਕ।
ਹਾਂਜੀ ਹਾਂਜੀ, ਮਾਲਕਾਂ ਦੇ ਦੱਸ।
ਬਾਕੀ ਚੰਗੀ ਆ, ਪਤਲੇ ਪਿੰਡੇ ਦੀ ਆ ਜੀ, ਗੋਲ ਪਿੱਠ ਪੂੜਾ।
ਹਾਂਜੀ।
ਝੋਲੀ ਮੈਂ ਤੁਹਾਨੂੰ ਬਾਅਦ ਚ ਦਿਖਾ ਦਿੰਨਾ ਜੀ, ਬਾ ਮੋੜ ਲਿਆਇਆ ਕਰੋ ਜੀ। ਆਹ ਬੱਚਾ ਸਾਈਡ ਤੇ ਕਰ ਦਿਓ ਜੀ, ਆਹ ਇੱਧਰ ਹੀ ਲੈ ਚੱਲਿਓ ਜੀ, ਅੰਦਰ ਹੀ ਅੰਦਰ ਹੀ ਲੈ ਚੱਲਿਓ। ਬਾਕੀ ਵੀਰੇ ਜਿੰਨੀ ਕੋਈ ਅੱਗੇ ਸਾਂਭ ਲੂਗਾ ਉਹ ਜਿਹਾ ਬੱਚਾ ਤਿਆਰ ਹੋ ਜਾਊਗਾ, ਕਿਉਂਕਿ ਇਹ ਵੀਰੇ ਸਾਂਭਣ ਵਾਲੀਆਂ ਚੀਜ਼ਾਂ ਜੀ। ਝੋਲੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ ਜੀ। ਫੋੜ ਛਾਂਗ ਦੀ ਵੈਸੇ ਬਾਈ ਕਹਿੰਦਾ ਆਪਣੇ ਵੱਲੋਂ ਗਾਰੰਟੀ ਹੋਊਗੀ, ਪਰ ਆਪਣਾ ਦਿਖਾਉਣ ਦਾ ਹੱਕ ਆ ਜੀ। ਝੋਲੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ। ਤੇ ਡਿਮਾਂਡ ਵੀਰੇ ਇਹਨਾਂ ਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਸਾਰੀਆਂ ਦੀ ਮਤਲਬ ਹੈਗੀ ਆ ਜੀ ਸਤਾਰਾਂ ਹਜ਼ਾਰ ਤੋਂ ਲੈ ਕੇ ਬੱਤੀ ਹਜ਼ਾਰ ਤੱਕ ਆ ਜੀ।
ਬੱਤੀ ਹਜ਼ਾਰ ਤੱਕ ਆ।
ਹਾਂਜੀ
ਜੇ ਕੋਈ ਇਕੱਠੀਆਂ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ ਵੀਰੇ।
ਹਾਂਜੀ, ਥੋੜਾ ਜਿਹਾ ਕਰ ਦਾਂਗੇ ਜੀ, ਮਾਨਤਾਨ ਜ਼ਿਆਦਾ ਕਰ ਦਾਂਗੇ।
ਠੀਕ ਆ, ਤੇ ਨਹੀਂ ਆਪਣਾ ਫੋਨ ਤੇ ਪੁੱਛ ਲਵੇ ਬਈ ਕਿਹੜੇ ਨਗ ਦੀ ਕਿੰਨੀ ਡਿਮਾਂਡ ਆ।
ਹਾਂਜੀ ਹਾਂਜੀ।
ਅਠਾਰਾਂ ਸਤਾਰਾਂ ਕਿ ਅਠਾਰਾਂ ਤੋਂ ਜੀ?
ਸਤਾਰਾਂ ਹਜ਼ਾਰ ਤੋਂ ਲਾ ਕੇ ਜੀ ਬੱਤੀ ਹਜ਼ਾਰ ਤੱਕ।
ਬੱਤੀ ਹਜ਼ਾਰ ਤੱਕ ਜੀ।
ਹਾਂਜੀ।
ਠੀਕ ਹੈ ਵੀਰੇ। ਜਿਹੜਾ ਬੂਰ ਬੂਰੀ ਨੀਲੀ ਰਾਵੀ ਦਾ ਬੱਚਾ ਜੀ, ਇਹਦਾ ਉਮਰ ਕਿੰਨੀ ਕੁ ਆ ਜੀ?
ਇਹ ਹੈਗੀ ਜੀ ਚੌਦਾਂ ਕੁ ਮਹੀਨਿਆਂ ਦੀ ਹੈ ਜੀ ਇਹ ਵੀ।
ਇਹ ਚੌਦਾਂ ਮਹੀਨਿਆਂ ਦੀ ਆ। ਇੱਧਰ ਨੂੰ ਮਾੜਾ ਜਿਹਾ ਇਹਨੂੰ ਘੁਕਾ ਦਿਓ ਜੀ, ਆਪਾਂ ਫੇਸ ਕੁਆਲਿਟੀ ਚੈੱਕ ਕਰਾ ਦਈਏ।
ਹਾਂਜੀ।
ਝੋਲੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ ਜੀ। ਬਾਕੀ ਬੂਰੀ ਨੀਲੀ ਰਾਵੀ ਚ ਪੈਂਦੀ ਆ, ਸਿੰਗ ਵੀ ਗੋਲ ਕਰਦੀ ਹੁੰਦੀ ਆ। ਚੌਦਾਂ ਮਹੀਨੇ ਉਮਰ ਆ, ਹਜੇ ਛੋਟਾ ਬੱਚਾ ਹੀ ਆ। ਇਹਦਾ ਮਾਂ ਦਾ ਦੁੱਧ ਕਿੰਨਾ ਕੁ ਵੀਰੇ?
ਇਹ ਵੀ ਦੱਸਦੇ ਜੀ ਸਤਾਰਾਂ ਅਠਾਰਾਂ ਲੀਟਰ ਇਹ ਦੱਸਦੇ ਆ ਜੀ।
ਠੀਕ ਆ, ਇਹ ਵੀ ਤੋਰ ਦਿਓ ਜੀ।
ਹਾਂਜੀ ਹਾਂਜੀ।
ਹੈ ਤਾਂ ਛੋਟੇ ਬੱਚੇ ਆ ਵੀਰੇ, ਚਾਰ ਚਾਰ ਪੰਜ ਪੰਜ ਮਹੀਨੇ ਤੁਹਾਨੂੰ ਸਾਂਭਣੇ ਪੈਣੇ ਆ, ਪਰ ਹੈ ਚੰਗੇ ਆ ਜੀ, ਚੰਗੇ ਮਦਰ ਮਿਲਕ ਰਿਕਾਰਡ ਆ ਜੀ। ਹਾਲਾਂਕਿ ਕੋਈ ਲਿਖਤੀ ਰੂਪ 'ਚ ਤਾਂ ਰਿਕਾਰਡ ਨਹੀਂ ਮਿਲਿਆ, ਪਰ ਬੋਡੀ ਸਟਰਕਚਰ ਤੋਂ ਵੇਖ ਕੇ ਕੋਈ ਵੀ ਵੀਰ ਅੰਦਾਜ਼ਾ ਲਾ ਸਕਦਾ ਕਿ ਚੰਗੇ ਆ ਜੀ ਬੱਚੇ, ਸਾਂਭਣ ਯੋਗ ਚੀਜ਼ਾਂ ਨੇ। ਤੇ ਇਹਦੀ ਡਿਮਾਂਡ ਵੀ ਬਾਈ ਦੱਸਦਾ ਕਿ ਸਾਰਿਆਂ ਦੀ ਫੋਨ ਤੇ ਹੋਊਗੀ, ਰੇਟ ਤੁਹਾਨੂੰ ਕਨਫਰਮ ਕਰਾਤਾ ਜੀ।
ਹਾਂਜੀ।
ਜਿਹਨੂੰ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਜਿਹੜਾ ਤਿੰਨ ਨੰਬਰ ਨਗ ਆ ਬਾਈ, ਇਹਦੀ ਕਿੰਨੀ ਉਮਰ ਆ ਜੀ?
ਇਹ ਵੀ ਹੈਗੀ ਹੈ ਜੀ ਸੋਲਾਂ ਕੁ ਮਹੀਨਿਆਂ ਦੀ ਹੈ ਵੀ।
ਠੀਕ ਹੈ ਜੀ, ਇਹ ਵੀ ਸੋਲਾਂ ਮਹੀਨਿਆਂ ਦੀ। ਝੋਲੀ ਮੈਂ ਤੁਹਾਨੂੰ ਇਹਦੀ ਪਹਿਲਾਂ ਹੀ ਚੈੱਕ ਕਰਾ ਦਿੰਨੇ ਆ।
ਹਾਂਜੀ
ਬਾ ਇਹ ਖੜੀ ਰਹਿਣ ਦਿਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗ ਗੋਲ ਕਰਦੀ ਆਉਂਦੀ ਆ। ਇਹ ਵੀ ਜੀ ਬੱਲ ਪੈ ਜਾਂਦਾ ਤੇ ਮੱਥੇ 'ਚ ਬੱਲ ਆ ਜੀ ਕੱਲਾ, ਵੈਸੇ ਪੈਰ ਤਾਂ ਕੋਈ ਚਿੱਟੇ ਨਹੀਂ, ਜ਼ਿਆਦਾਤਰ ਮੁਰਾ 'ਚ ਹੀ ਪੈਂਦੀ ਆ ਜੀ।
ਹਾਂਜੀ ਹਾਂਜੀ
ਤੇ ਅੱਗੇ ਬਈ ਆ ਛੋਟਾ ਬੱਚਾ।
ਹਾਂਜੀ ਹਾਂਜੀ। ਇਹ ਹੈਗਾ ਜੀ ਨੌ ਕੁ ਮਹੀਨਿਆਂ ਦਾ ਜੀ।
ਠੀਕ ਆ, ਛੋਟਾ ਹੀ ਆ ਇਹ ਵੀਰੇ, ਪੰਜ ਕਲਿਆਣੇ 'ਚ ਆ ਗਿਆ ਫਿਰ।
ਇਹ ਆ ਗਏ ਨੀਲੀ ਰਾਵੀ ਪਿਓਰ ਆ ਜੀ ਇਹ।
ਇਹ ਨੀਲੀ ਰਾਵੀ 'ਚ ਆ ਗਿਆ ਜੀ। ਠੀਕ ਆ, ਇਹ ਕਿੰਨੀ ਕੁ ਉਮਰ ਆ ਬੱਚੇ ਦੀ ਇਹਦੀ ਜੀ?
ਹਾਂਜੀ ਹਾਂਜੀ। ਇਹ ਨੌ ਕੁ ਮਹੀਨੇ ਜੀ।
ਛੋਟਾ ਬੱਚਾ ਹੀ ਆ ਜੀ ਹਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਅੱਗੇ ਨਗ ਆ ਗਿਆ ਵੀਰੇ ਪੰਜ ਨੰਬਰ, ਇਹਦੀ ਉਮਰ ਕਿੰਨੀ ਆ ਜੀ?
ਇਹ ਵੀ ਹੈਗੀ ਹੈ ਬਾਰਾਂ ਕੁ ਮਹੀਨਿਆਂ ਦੀ, ਸਾਲ ਦੇ ਸਾਲ ਦੀ ਹੋ ਗਈ ਜਾਣੀ ਦੀ।
ਠੀਕ ਆ, ਬਾਰਾਂ ਮਹੀਨੇ ਦੀ ਉਮਰ ਆ। ਝੋਲੀ ਕਰਮ ਵਾਲੀ ਦੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ ਜੀ।
ਹਾਂਜੀ ਹਾਂਜੀ।
ਮਾਂ ਦਾ ਦੁੱਧ ਕਿੰਨਾ ਕੁ ਹੋਊ ਬਾਈ ਇਹਦਾ?
ਇਹ ਵੀ ਬਾਈ ਇੰਨਾ ਕੀ ਦੱਸਦੇ ਆ, ਚੌਦਾਂ ਕੁ ਲੀਟਰ ਇਹਦਾ ਦੱਸਦੇ ਜੀ।
ਚੌਦਾਂ ਕੁ ਲੀਟਰ ਜੀ। ਠੀਕ ਹੈ ਵੀਰੇ, ਜੇ ਕੋਈ ਇਕੱਠੇ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਹਾਂਜੀ ਹਾਂਜੀ। ਹਾਂ।
ਅੱਗੇ ਬਾਈ ਹਾਲੈਂਡ ਟਰੈਕਟਰ, ਕਿੰਨਾ ਮਾਡਲ ਆ ਜੀ ਇਹ?
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਠੀਕ ਹੈ, ਕਿੰਨਵੇਂ ਨਾਂ ਜੀ ਇਹ?
ਇਹ ਸਾਡੇ ਦੂਜੇ ਨਾਂ ਹੋ ਗਿਆ ਜੀ ਹੁਣ, ਮਤਲਬ ਸਾਡੇ ਨਾਂ ਹੋਇਆ ਵਾ।
ਦੂਜੇ ਨਾਂ। ਠੀਕ ਹੈ ਜੀ, ਠੀਕ ਹੈ ਵੀਰੇ,
ਹਾਂਜੀ, ਅਸੀਂ ਕਰਾ ਲਿਆ ਸੀ ਨਾਂ, ਪਹਿਲਾਂ ਕਿਸੇ ਨੇ ਹੋਰ ਕਢਵਾਇਆ ਸੀ, ਅਸੀਂ ਫਿਰ ਚੱਲਦਾ ਲਿਆ ਸੀ। ਨਾਲ ਦੇ ਟਾਇਰਾਂ ਤੇ ਜੀ, ਚੌਦਾਂ ਮਾਡਲ ਦੇ ਨਾਲ ਦਾ ਹੀ ਮਤਲਬ ਰੰਗ ਆ ਦਾ ਸਾਰਾ ਓਰੀਜਨਲ ਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਅਸੈਸਰੀ ਨਾਲ ਹੀ ਦੇਣੀ ਆ, ਛਤਰੀ, ਡੈਕ, ਡੰਡਾ, ਫੱਟੀ ਜੀ?
ਹਾਂਜੀ, ਹੁਣ ਨਾਲ ਹੀ ਦੇ ਦਾਂਗੇ। ਹਾਂਜੀ, ਨਾਲ ਹੀ ਦੇਵਾਂਗੇ ਜੀ।
ਠੀਕ ਆ, ਸਾਰੀ ਅਸੈਸਰੀ ਵੀਰੇ ਤੁਹਾਨੂੰ ਨਾਲ ਮਿਲਣੀ ਆ, ਛਤਰੀ, ਡੈਕ, ਡੰਡਾ, ਫੱਟੀ, ਬੰਪਰ।
ਹਾਂਜੀ
ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਹਾਲਤ ਦਾ, ਸਾਰੇ ਦਾ ਸਾਰਾ ਓਰੀਜਨਲ ਆ।
ਹਾਂਜੀ
ਬਾਈ ਦੱਸਦਾ ਕਿ ਰੰਗ ਪੇਂਟ ਦਾ ਤੇ ਬਾਕੀ ਕੋਈ ਲੀਕੇਜ ਵਗੈਰਾ ਨਹੀਂ, ਸਾਫ਼ ਸੁਥਰਾ ਟਰੈਕਟਰ ਆ ਜੀ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਡੰਡਾ ਫੱਟੀ ਵੀ ਨਾਲ ਆ ਜੀ ਇਹਦੇ।
ਹਾਂਜੀ ਹਾਂਜੀ, ਡੰਡਾ ਫੱਟੀ ਨਾਲ ਆ ਜੀ।
ਠੀਕ ਆ, ਡਿਸਟ੍ਰੀਬਿਊਟਰ ਵੀ ਇਹਦੇ ਲੱਗਿਆ ਵਾ।
ਹਾਂਜੀ ਹਾਂਜੀ।
ਬਾਕੀ ਚੈੱਕ ਕਰ ਸਕਦੇ ਹੋ ਵੀਰੇ, ਡਿਸਟ੍ਰੀਬਿਊਟਰ ਵੀ ਡਬਲ ਵਾਲਾ ਲੱਗਿਆ ਵਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਪੰਜ ਲੱਖ ਰੁਪਏ ਆਣੇ ਜੀ।
ਠੀਕ ਆ, ਹੋ ਜੂ।
ਮੌ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਪੰਜ ਲੱਖ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।